ਇੱਕ ਮੈਂ ਅੱਗੇ ਪਹਾੜ ਬਣਾਇਆ ਹੈ, ਪਹਾੜ ਦੇ ਉੱਤੇ ਪਾਈਨ ਦੇ ਪੇੜਸ ਨੇ ਜਿਹੜੇ 4000 ਫੀਟ ਤੋਂ ਉੱਤੇ ਲੱਗਦੇ ਨੇ। ਉਹਦੇ ਵਿੱਚ ਸੀੜ੍ਹੀਆਂ ਨੇ, ਇੱਕ ਪਾਸੇ ਤੋਂ ਦੂਸਰੇ ਪਾਸੇ ਪਹਾੜ ਤੇ ਜਾਂਦੇ ਨੇ, ਤੇ ਉਹਦੇ ਉੱਪਰ ਲਿਖਿਆ ਹੋਇਆ ਹੈ ਸਵਰਗ ਦਵਾਰ, ਤੇ ਥੱਲੇ ਲਿਖਿਆ ਹੋਇਆ ਹੈ, ਸਵਰਗ ਪੌੜੀਆਂ ਨਾਲ ਨਹੀਂ, ਅੱਛੇ ਕਰਮਾਂ ਨਾਲ ਪੁੱਜਿਆ ਜਾ ਸਕਦਾ ਹੈ। ਇਹ ਨਹੀਂ ਕਿ ਸੀੜ੍ਹੀਆਂ ਚੜ੍ਹ ਕੇ ਦੂਸਰੇ ਪਾਸੇ ਤੇ ਚਲੇ ਗਏ, ਸਵਰਗ ਆ ਗਿਆ। ਕੋਈ ਫਾਇਦਾ ਨਹੀਂ ਕਰਮ ਕਾਂਡ ਦਾ। ਅੱਛੇ ਕਰਮ ਕਰੋ ਤੇ ਤੁਹਾਨੂੰ ਸੀੜ੍ਹੀਆਂ ਆਪੇ ਹੀ ਸਵਰਗ ਦਵਾਰ ਤੱਕ ਲੈ ਜਾਣਗੀਆਂ। ਫਾਇਦਾ ਹੈ ਭਾਈ।
ਚੰਗੇ, ਮਤਲਬ ਚੰਗੇ ਕਰਮ ਹੀ ਹੈ। ਜੇ ਇਸ ਬੰਦੇ ਨੇ ਚੰਗੇ ਕਰਮ ਕਰ ਲਏ ਤਾਂ ਸਵਰਗ ਇੱਥੇ ਹੀ ਹੈ।
ਸਵਰਗ ਇੱਥੇ ਹੀ। ਅੱਗੇ ਕਿਹਨੇ ਦੇਖਿਆ ਕੀ ਹੈ ਵੇ ਤੇ ਕੀ ਨਹੀਂ? ਜੋ ਹੈ ਵੇ ਇੱਥੇ ਹੀ ਹੈ। ਜ਼ਿੰਦਗੀ ਸਵਰਗ ਹੈ ਸਾਡੀ। ਤੁਸੀਂ ਰਹਿ ਕੇ ਦੇਖੋ, ਤੁਹਾਡੀ ਸੋਚ ਇਹੋ ਜਿਹੀ ਹੋਵੇ, ਖੁਸ਼ੀ ਦਾ ਐਟਮਾਸਫੇਅਰ ਹੋਵੇ, ਸਮਾਜ ਵਿੱਚ ਤੁਸੀਂ ਉਲਝੇ ਹੋਵੋ, ਸਮਾਜ ਦਾ ਕੁਝ ਕਰਦੇ ਰਹੋ, ਸਮਾਜ ਵਿੱਚ ਜੁੜੇ ਰਹੋ। ਸਮਾਜ ਨੇ ਤੁਹਾਨੂੰ ਇੰਨਾ ਦਿੱਤਾ, ਤੁਸੀਂ ਵੀ ਤੇ ਕੁਝ ਕਰੋ। ਪ੍ਰਕਿਰਤੀ ਨੇ ਤੁਹਾਨੂੰ ਇੰਨਾ ਕੁਝ ਦਿੱਤਾ ਹੈ। ਮੈਂ ਤੇ ਬੱਚਿਆਂ ਨੂੰ ਕਹਿਣਾ, ਯੰਗ ਜਨਰੇਸ਼ਨਸ ਨੂੰ, ਘੱਟ ਤੋਂ ਘੱਟ ਪੰਜ ਪੰਜ ਪੇੜ ਸਾਰੇ ਲਾਓ, ਤਾਂ ਕਿ ਇਹ ਜਿਹੜੇ ਪੇੜ ਕੱਟੇ ਪਏ ਜਾਂਦੇ ਨੇ ਨਾ, ਪੰਜਾਬ ਦੀ ਧਰਤੀ ਦਾ ਪਾਣੀ ਥੱਲੇ ਪੈ ਜਾਂਦਾ ਹੈ। ਸਾਡਾ ਜ਼ਮੀਨ ਦਾ ਪਾਣੀ, ਹਰ ਪੇੜ ਦੇ ਥੱਲੇ ਜਿਹੜਾ ਬਰਸਾਤ ਵਿੱਚ ਪਾਣੀ ਆਉਂਦਾ ਨਾ, ਇੱਕ ਪੌਂਡ ਟਾਈਪ ਦਾ ਬਣਾ ਲੈਂਦਾ ਹੈ, ਜਿੱਥੇ ਸਾਡਾ ਸੁਪਰਫੀਸ਼ੀਅਲ ਵਾਟਰ ਦਾ ਸੰਗ੍ਰਹਿ ਹੁੰਦਾ ਹੈ ਤੇ ਜਿਹੜਾ ਸਾਨੂੰ ਫਿਰ ਉੱਤੇ ਆ ਜਾਂਦਾ ਹੈ। ਤੇ ਐਸ ਮਾਰੇ ਹੋਰ ਆਕਸੀਜਨ, ਫੁੱਲ, ਇਹ ਚਿੜੀਆਂ, ਪਰਿੰਦੇ। ਅਸਾਂ ਪਾਰਕ ਦੇ ਆਲੇ ਦੁਆਲੇ ਕੋਈ ਵੀ ਟਾਵਰ ਨਹੀਂ ਲੱਗਣ ਦਿੱਤਾ, ਐਸ ਮਾਰੇ ਕਿ ਸ਼ਹਿਰ ਦੇ ਸਾਰੇ ਪੰਛੀ ਖਤਮ ਪਏ ਹੁੰਦੇ ਨੇ। ਤੁਸੀਂ ਕਦੀ ਇੱਥੇ ਨਜ਼ਰ ਮਾਰੋਗੇ ਨਾ, ਤੁਹਾਨੂੰ ਹਰ ਪ੍ਰਕਾਰ ਦੇ ਪੰਛੀ ਇੱਥੇ ਨਜ਼ਰ ਆਉਣਗੇ।
ਟਾਵਰ ਇੱਥੇ, ਮਤਲਬ ਉਹਨਾਂ ਨਾਲ ਵੀ ਲੜ ਪਏ ਵੱਡੇ ਵੱਡੇ?
ਹਾਂ, ਪਾਰਕ ਵਾਸਤੇ ਮੈਂ ਭਗਵਾਨ ਨਾਲ ਲੜ ਪਾਂ, ਕਿਉਂਕਿ ਮੈਂ ਕਿਸੇ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦਾ ਇੱਥੇ।
ਵੱਡੇ ਉਦਯੋਗਪਤੀਆਂ ਨਾਲ ਲੜ ਪਏ, ਟਾਵਰ ਤਾਂ ਵੱਡੇ ਵੱਡੇ ਕੰਪਨੀਆਂ ਦੇ ਹੁੰਦੇ।
ਕਿਸੇ ਕੋਈ ਟਾਟਾ ਟੂਟਾ ਵਾਲੇ ਆਏ ਸਨ, ਨਹੀਂ ਲਾਣ ਦਿੱਤਾ। ਮੰਡੀ ਲੱਗਦੀ ਸੀ ਸਬਜ਼ੀ ਦੀ, ਲੜ ਪਿਆ ਮੈਂ, ਕਿਉਂਕਿ ਮੈਂ ਨਾ ਇਹਦੇ ਨਾਲੋਂ ਮੁੱਲਵਾਨ ਇਹ ਧਰੋਹਰ ਹੈ ਸਾਡੀ। ਮੈਨੂੰ ਕੀ ਪਤਾ ਕਿ ਕਿੰਨੀਆਂ ਅਸੀਸਾਂ ਇੱਥੇ ਲੋਕ ਦਿੰਦੇ ਨੇ, ਕਿੰਨਾ ਆ ਕੇ ਸੁੱਖ ਦਾ ਆਭਾਸ ਇਹਨਾਂ ਨੂੰ ਹੁੰਦਾ ਹੈ। ਉਹ ਜਿਕਣਾ ਕਹਿੰਦੇ ਨੇ ਨਾ, ਗੂੰਗੇ ਨੂੰ ਜਿਸ ਵੇਲੇ ਗੁੜ ਦੀ ਟਿੱਲੀ ਦੇ ਦਿਓ ਨਾ, ਉਹਨੂੰ ਪੁੱਛੋ ਸਵਾਦ ਕੀ ਹੈ ਤੇ ਕੱਛਾਂ ਮਾਰਦਾ ਹੈ, ਹੀ ਕੈਨਟ ਐਕਸਪਲੇਨ। ਤੇ ਓਕਣਾ ਹੀ ਮੇਰੇ ਕੋਲੋਂ ਪੁੱਛੋ ਤੇ ਮੈਂ ਇਹਦੀ ਬਿਊਟੀ, ਪਾਰਕ ਦੀ ਬਿਊਟੀ, ਨੇਚਰ ਦੀ ਬਿਊਟੀ ਐਕਸਪਲੇਨ ਨਹੀਂ ਕਰ ਸਕਦਾ। ਐਸੇ ਮਾਰੇ ਗੁਰੂ ਨਾਨਕ ਦੇਵ ਜੀ ਨੇ ਰਹਿਰਾਸ ਵਿੱਚ ਕਿਹਾ, ਬਲਿਹਾਰੀ ਕੁਦਰਤ ਵਸਿਆ। ਪਰਮਾਤਮਾ ਹੀ ਹੈ ਜਿਹੜਾ ਕੁਦਰਤ ਦੇ ਜ਼ਰਰੇ ਜ਼ਰਰੇ ਵਿੱਚ ਵਸਿਆ ਹੈ। ਇੱਥੇ ਹਰ ਪੱਤੇ ਵਿੱਚ ਤੁਹਾਨੂੰ ਭਗਵਾਨ ਦਿਖਾਈ ਦੇਗਾ, ਹਰ ਪੇੜ ਵਿੱਚ ਭਗਵਾਨ ਦਿਖਾਈ ਦੇਗਾ।
ਤੇ ਉਹ ਤੁਹਾਨੂੰ ਵਾਸਤਵ ਵਿੱਚ ਦੇਖਿਆ ਜਾਏ ਤੇ ਤੁਹਾਨੂੰ ਕੁਦਰਤ ਭਗਵਾਨ ਦਾ ਰੂਪ ਹੀ ਹੈ। ਤੇ ਇਸ ਮਾਰੇ ਸਵਰਗ ਹੈ, ਹੋਰ ਕੀ ਹੁੰਦਾ? ਸਵਰਗ ਹੈ, ਇਹਦੇ ਉੱਤੇ ਕੀ ਹੋਣਾ? ਉੱਥੇ ਹੀ ਤਾਂ ਭਗਵਾਨ ਹੀ ਹੋਣਾ ਨਾ, ਅਸਾਂ ਇੱਥੇ ਬੁਲਾ ਲਿਆ। ਓਕੇ ਜਨਾਬ, thank you.
ਇੱਕ ਚਲੋ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ। ਇੱਕ ਮੈਂ ਆਹ ਪੁੱਛ ਰਿਹਾ ਸੀ, ਤੁਸੀਂ ਹਰ ਬਿਮਾਰੀ ਦਾ ਇਲਾਜ ਹੀ ਇੱਥੇ ਰੱਖੀ ਬੈਠੇ ਹੋ। ਮੈਂ ਦੇਖ ਰਿਹਾ ਸੀ ਪਿੱਛੇ, ਤੁਸੀਂ ਇੱਕ ਪੌਦੇ ਦਾ ਨਾਮ ਹੀ ਇਨਸੂਲਿਨ ਰੱਖਿਆ ਹੋਇਆ। ਸ਼ੂਗਰ ਦਾ ਇਲਾਜ ਹੀ ਤੁਸੀਂ ਇੱਥੇ ਰੱਖੇ ਬੈਠੇ ਹੋ, ਹੋਰ ਅਸ਼ਵਗੰਧਾ ਤੁਸੀਂ ਇੱਥੇ ਉਗਾਈ ਬੈਠੇ ਹੋ ਸਰ।
ਜਿੰਨੀਆਂ ਵੀ ਨੇ ਨਾ ਹਰਬਲ, ਕਰੀਬ 120 ਟਾਈਪ ਦੇ ਹਰਬਸ ਨੇ। 50-60 ਤੇ ਯੂਨੀਵਰਸਿਟੀ ਦੇ ਨੇ ਜਿਹੜੇ ਪੰਜਾਬ ਵਿੱਚ ਹੁੰਦੇ ਨੇ, ਬਾਕੀ 60-70 ਮੈਨੂੰ ਇੰਡੀਆ ਦੇ ਕਿਸੇ ਵੀ ਕੋਨੇ ਵਿੱਚੋਂ, ਜਿੱਕਣਾ ਦਾਲਚੀਨੀ ਦਾ, ਹੀਂਗ ਦਾ, ਇਲਾਇਚੀ ਦਾ, ਲੌਂਗ ਦਾ, ਦਾਲਚੀਨੀ ਦਾ, ਕੀ ਨਾਂ ਹੈ, ਬੜੇ ਵਜੇ ਪਲਾਂਟਸ ਨੇ, ਰੋਜ਼ਮੇਰੀ ਦਾ, ਲੈਮਨ ਗਰਾਸ ਦਾ, ਜਿਹੜੇ ਇੱਥੇ ਨਹੀਂ ਹੈ। ਉਹ ਸਾਰਿਆਂ ਨੂੰ, ਮੇਰਾ ਮੇਨ ਮਕਸਦ ਹੈ ਕਿ ਸਾਡੀ ਆਉਣ ਵਾਲੀ ਜਨਰੇਸ਼ਨ, ਸਾਡੇ ਬੱਚੇ ਨੂੰ ਲੱਗੇ ਕਿ ਲੌਂਗ ਕਿਸੇ ਵੱਡੇ ਦਰਖਤ ਤੇ ਨਹੀਂ ਲੱਗਦੇ, ਇਲਾਇਚੀ ਕਿਸੇ ਵੱਡੇ ਜ਼ਮੀਨ ਦੇ ਥੱਲੇ ਨਹੀਂ ਲੱਗਦੀ। ਹਰ ਇੱਕ ਪਲਾਂਟ ਦਾ ਨਾਂ, ਬੋਟੈਨੀਕਲ ਨੇਮ, ਥੱਲੇ ਇੰਡੀਕੇਸ਼ਨਸ, ਇੰਪੋਰਟੈਂਸ। ਮੈਂ ਕਹਿਣਾ ਸਾਂ, ਇੱਥੇ ਅਸ਼ਵਗੰਧਾ ਦਾ ਪੇੜ ਹੈ। ਜਦੋਂ ਲਕਸ਼ਮਣ ਮੂਰਛਿਤ ਹੋ ਗਿਆ ਸੀ ਤੇ ਰਾਮਚੰਦਰ ਜੀ ਨੇ ਉਹਨੂੰ ਭੇਜਿਆ ਸੀ ਹਨੂਮਾਨ ਜੀ ਨੂੰ ਅਸ਼ਵਗੰਧਾ ਲਿਆਉਣ ਵਾਸਤੇ, ਮ੍ਰਿਤੂ ਸੰਜੀਵਨੀ ਉਹਨੂੰ ਕਹਿੰਦੇ ਨੇ। ਉਹਨਾਂ ਨੂੰ ਸਮਝ ਨਹੀਂ ਸੀ ਆਈ ਤੇ ਉਹ ਪੂਰਾ ਹਿਮਾਲਈ ਪਰਬਤ ਹੀ ਚੱਕ ਕੇ ਲਾਏ ਸਨ। ਮੈਂ ਕਿਹਾ, ਕਾਸ਼ ਨੰਦਾ ਪਾਰਕ ਉਸ ਵੇਲੇ ਹੁੰਦਾ ਤੇ ਮੈਂ ਉਹਨੂੰ ਉੱਥੋਂ ਹੀ ਅਸ਼ਵਗੰਧਾ ਦੇ ਦਿੰਦਾ ਤੇ ਐਡੀ ਦੂਰ ਨਾ ਪਹਾੜ ਨਾ ਚੱਕਣਾ ਪੈਂਦਾ।
ਇੰਨੀ ਖੂਬੀਆਂ ਨੇ।
ਹਾਂ, ਹਰ ਚੀਜ਼ ਦੇ ਵਿੱਚ, ਹਰ ਪੇੜ ਦੇ ਵਿੱਚ, ਜਿੰਨੇ ਵੀ
ਇੱਕ ਦਰਖਤ ਵੀ ਤੁਸੀਂ ਪਿੱਛੇ ਅਰਜੁਨਾ ਦਾ ਪੇੜ ਵੀ ਹੈ, ਉਹਦਾ ਕੀ ਫਾਇਦਾ?
ਅਰਜੁਨਾ ਦੇ ਇੱਥੇ ਮੈਂ 15 ਪੇੜ ਲਾਏ ਨੇ। ਪੇੜ ਦੀ ਖੱਲ ਜਿਕਣਾ ਕਿ ਸਾਇੰਟਿਸਟ ਵੀ ਮੰਨਦੇ ਨੇ, ਆਯੁਰਵੈਦਿਕ ਵਾਲੇ ਮੰਨਦੇ ਨੇ, ਸਾਡੇ ਐਲੋਪੈਥਿਕ ਵਾਲੇ ਮੰਨਦੇ ਨੇ, ਉਹਦੀ ਖਾਲ ਹਾਰਟ ਦੇ ਹਰ ਬਿਮਾਰੀ ਵਾਸਤੇ ਯੂਜ਼ ਹੁੰਦੀ, in all the heart diseases. ਹਾਂ।
ਹਾਰਟ ਦੀਆਂ ਬਿਮਾਰੀਆਂ।
ਹਾਂ, ਸਾਰਾ ਵੀ ਕੇਸਸ। ਉੱਥੇ ਬੜੇ ਲੋਕ ਆਉਂਦੇ ਨੇ, ਇਹਦੀ ਖੱਲ ਲੈ ਜਾਂਦੇ ਨੇ। ਇਸ ਮਾਰੇ ਮੈਂ 15-16 ਪੇੜ ਲਾਏ ਨੇ। ਜਿਹੜਾ ਵੀ ਆਉਂਦਾ ਜੀ ਆਇਆਂ ਨੂੰ, ਉਹ ਜਿੰਨੀ ਖੱਲ ਲੈ ਜਾਏ, ਕਿਸੇ ਦਾ ਭਲਾ ਹੋ ਜਾਏ। ਤੇ ਹੋਰ ਵੀ ਜਿੰਨੇ ਮੈਡੀਸਿਨਲ ਪਲਾਂਟ ਨੇ ਨਾ, ਇੱਕ ਮੈਨੂੰ ਪੁੱਛ ਰਹੇ ਸਨ ਕਿ ਆਲ ਸਪਾਈਸ ਦਾ ਇੱਕ ਪੇੜ ਹੈ, ਲੌਂਗ, ਇਲਾਇਚੀ, ਲੌਂਗ, ਇਲਾਇਚੀ, ਦਾਲਚੀਨੀ, ਇਹ ਸਾਰਿਆਂ ਦੀ ਪਿਉਂਦ ਨੂੰ ਇੱਕ ਪੇੜ ਨਾਲ ਲਾ ਕੇ ਨਾ, ਤੁਸੀਂ ਇਹਨੂੰ ਸੁੰਘੋਗੇ, ਤੁਹਾਨੂੰ ਸਾਰੀਆਂ ਚੀਜ਼ਾਂ ਦੀ ਖੁਸ਼ਬੂ ਦਿਖਾਈ ਦੇਣਗੀਆਂ। ਤੇ ਜੇ ਚਾਹ ਵਿੱਚ ਪਾ ਕੇ ਪੀ ਜਾਓਗੇ ਨਾ, ਤੁਹਾਡੇ ਨਾਲ ਬੈਠੇ ਨੂੰ ਵੀ ਖੁਸ਼ਬੂ ਆਵੇਗੀ।
ਇੱਕ ਤੁਸੀਂ ਇਨਸੂਲਿਨ, ਮੈਂ ਪਹਿਲਾਂ ਹੀ ਸਵਾਲ ਪੁੱਛਿਆ ਸੀ, ਉਹ
ਇਨਸੂਲਿਨ ਦੇ ਪੇੜ ਨੇ। ਦੇਖੋ ਜੀ, ਇਨਸੂਲਿਨ ਕਹਿੰਦੇ ਨੇ, ਮੈਂ ਇੱਥੇ ਬੋਟੈਨਿਕ ਯੂਨੀਵਰਸਿਟੀ ਤੋਂ ਹਰਬਲ ਗਾਰਡਨ ਤੋਂ ਲਿਆਇਆ ਸਾਂ ਇਨਸੂਲਿਨ। ਅਸੀਂ ਉਸ ਮੈਥਡ ਨਾਲ ਇਨਸੂਲਿਨ ਪ੍ਰਿਪੇਅਰ ਨਹੀਂ ਕਰ ਸਕਦੇ, ਉਹ ਸਾਇੰਟੀਫਿਕ ਮੈਥਡ ਹੈ, ਕਈ ਲੰਮਾ ਚੌੜਾ ਪ੍ਰੋਸੀਜਰ ਹੈ। ਮੇਰੇ ਇੱਕ ਡਾਕਟਰ ਜੈਨ ਨੇ, ਹੋਮਿਓਪੈਥਿਕ ਦੇ ਡਾਕਟਰ, ਉਹਨਾਂ ਨੂੰ ਮੈਂ ਐਲਕੋਹਲ ਦੇ ਵਿੱਚ ਇਹ ਬਣਾ ਕੇ ਦਿੱਤੀ ਹੈ, ਇਨਸੂਲਿਨ ਦੇ ਪੱਤੇ ਬਣਾ ਕੇ, ਉਹ ਪੋਟੈਂਸੀ ਵਾਈਜ਼ ਉਹਦੇ ਉੱਪਰ ਰਿਸਰਚ ਕਰ ਰਹੇ ਨੇ। ਹੋਮਿਓਪੈਥਿਕ ਦੇ ਬੜੇ ਅੱਛੇ ਮੰਨੇ ਪਰਮੰਨੇ ਡਾਕਟਰ ਨੇ ਸੈਕਿੰਡ ਮਾਰਕੀਟ ਵਿੱਚ, ਡਾਕਟਰ ਜੈਨ, ਉਹ ਮੇਰੇ ਮਿੱਤਰ ਨੇ। ਉਹਨਾਂ ਨੂੰ ਬਣਾਉਣ ਵਾਸਤੇ ਦਿੱਤੀ ਹੈ, ਕਿਉਂਕਿ ਐਲੋਪੈਥਿਕ ਵਿੱਚ ਕਿਉਂਕਿ ਇੰਜੈਕਟੇਬਲ ਹੈ, ਕੋਈ ਵੀ ਬਿਨਾਂ ਰਿਸਰਚ ਦੇ ਪ੍ਰੋਪਰ ਬਣਾਇਆ ਨਹੀਂ ਜਾ ਸਕਦਾ, ਲੇਕਿਨ ਇਹਦੇ ਦੋਨੋਂ ਇਨਸੂਲਿਨ ਪ੍ਰਿਪੇਅਰ ਹੁੰਦੀ।
ਸ਼ੂਗਰ ਦੀ ਬਿਮਾਰੀ ਦਾ ਵੀ ਇਲਾਜ ਹੋ
ਸ਼ੂਗਰ ਦਾ ਇਲਾਜ। ਇੱਥੇ ਸਿੰਦੂਰ ਦੇ ਬੂਟੇ ਨੇ, ਇੱਕ ਇਹ ਸਾਹਮਣੇ ਸਿੰਦੂਰ ਦਾ ਪੇੜ ਲੱਗਾ ਹੈ। ਜਿਹੜੇ ਬਾਜ਼ਾਰ ਸਿੰਦੂਰ ਲੱਗਦੇ ਨੇ ਤੁਸੀਂ, it is very rare plant. ਤੁਸੀਂ ਬਾਜ਼ਾਰ ਜਿਹੜਾ ਸਿੰਦੂਰ ਦੇਖਦੇ ਹੋ, ਉਹਦੇ ਲਾਲ ਰੰਗ ਵਿੱਚ ਕਾਪਰ, ਮਰਕਰੀ ਪਾਈ ਹੁੰਦੀ ਹੈ। ਮੈਂ ਤੇ ਸਕਿਨ ਸਪੈਸ਼ਲਿਸਟ ਹਾਂ, ਆਏ ਦਿਨ ਉਹਦੀ ਐਲਰਜੀ ਦੇਖਦੇ ਹਾਂ ਵਰਮੀਲੀਅਨ।
ਸਿੰਦੂਰ ਦੇ ਨਾਲ।
ਵਰਮੀਲੀਅਨ। ਇਹ ਪਿਓਰ ਸਿੰਦੂਰ ਹੈ, ਇਹਦੇ ਬੀਜ ਨੂੰ ਪੀਸ ਕੇ ਲਾਓਗੇ ਤੇ ਪਿਓਰ ਸਿੰਦੂਰ ਹੈ।